ਬਾਹਰ ਜਿਹੜੇ ਪੰਜਾਬੀ ਭੈਣ ਭਰਾ ਕਹਿੰਦੇ ਨੇ ਕਿ ਉਹਨਾਂ ਦੇ ਜਵਾਕਾਂ ਨੇ ਉਹਨਾਂ ਦੀ ਕੰਪਲੇਂਟ ਕਰਤੀ, ਉਹਨਾਂ ਨੂੰ ਥਾਣੇ ਪਹੁੰਚਾਤਾ, ਉਹ ਰੀਜ਼ਨ ਕੀ ਆ ਵੀ ਪੰਜਾਬੀ ਜਿੱਥੇ ਮਰਜ਼ੀ ਚਲੇ ਜੇ, ਪੰਜਾਬੀ ਪੰਜਾਬ ਤੋਂ ਬਾਹਰ ਤਾਂ ਜਾ ਸਕਦਾ, ਪਰ ਪੰਜਾਬੀ ਚੋਂ ਪੰਜਾਬ ਨਹੀਂ ਜਾ ਸਕਦਾ, ਹਨਾ? ਤੇ ਉਹਨਾਂ ਨੇ ਤਾਂ ਆਪਦੇ ਜਵਾਕ ਉਵੇਂ ਹੀ ਪਾਲਣੇ ਆ ਜਿਹੜਾ ਤਰੀਕਾ ਉਹਨਾਂ ਨੂੰ ਆਉਂਦਾ ਹੈ। ਸੋ ਮੇਰੇ ਕੀ ਆ ਵੀ ਮੈਂ ਵੈਸੇ ਹੀ ਥੋੜ੍ਹਾ ਜਿਹਾ ਸੁਭਾਅ ਵਾਲੇ ਪਾਸਿਓਂ ਮੈਂ ਥੋੜ੍ਹਾ ਇਮੋਸ਼ਨਲ ਜਿਹਾ ਵਾਂ, ਮੈਂ ਭਾਵੁਕ ਹੋ ਜਾਂਦਾ ਵਾਂ। ਸੋ ਮੈਨੂੰ ਥੋੜ੍ਹਾ ਕੁੱਟਣਾ ਵੈਸੇ ਹੀ ਔਖਾ ਲੱਗਦਾ ਵਾ। ਮਤਲਬ ਮੈਂ ਤਾਂ ਜੇ ਘੂਰ ਵੀ ਦਿੰਦਾ ਵਾਂ ਤਾਂ ਮੈਨੂੰ ਥੋੜ੍ਹੇ ਟਾਈਮ ਬਾਅਦ ਐਂ ਲੱਗਣ ਲੱਗ ਜਾਂਦਾ ਕਿ ਯਾਰ ਮੈਂ ਛਿੰਦੇ ਨੂੰ ਕੁਛ ਕਹਿਤਾ ਜਾਂ ਗੁਰਬਾਜ ਨੂੰ ਜਾਂ ਕਿਸੇ ਨੂੰ ਵੀ, ਤੇ ਮੈਂ 10 ਕੁ ਮਿੰਟ ਬਾਅਦ ਉਹਨੂੰ ਮਨਾਉਣ ਚਲੇ ਜਾਂਦਾ, ਹਨਾ। 10 ਮਿੰਟ ਵੀ ਮੈਂ ਜ਼ਿਆਦਾ ਕਹਿ ਤੇ ਜਾਣੀ ਕਿ, ਹਨਾ, 3-4 ਮਿੰਟ ਹੀ ਮੇਰੇ ਹੁੰਦੇ ਨੇ, ਹਨਾ। ਸੋ ਜੇ ਉਹਨਾਂ ਦਾ ਮਾੜਾ ਮੋਟਾ ਕੁਛ ਉਹਦੇ ਕਹਿਣ ਕੋ ਹੱਥ ਹੌਲਾ ਹੁੰਦਾ ਤਾਂ ਉਹਨਾਂ ਦੀ ਮੰਮੀ ਵਾਲੇ ਪਾਸਿਓਂ ਹੀ ਹੁੰਦਾ, ਮੇਰੇ ਵਾਲੇ ਪਾਸਿਓਂ ਨਹੀਂ ਹੁੰਦਾ ਹੈਗਾ। ਸੋ ਉਹ ਘੂਰ ਸਕਦੀ ਆ, ਉਹ ਝਿੜਕ ਦਿੰਦੀ ਆ ਮਾੜਾ ਮੋਟਾ, ਤੇ ਪਰ ਮੇਰਾ ਨਹੀਂ, ਮੇਰਾ ਤਾਂ ਜਮਾਂ ਹੀ ਓਕੇ ਆ ਕੰਮ।
ਤੇ ਉਹਨਾਂ ਨੇ ਕਦੇ ਇਸ ਚੀਜ਼ ਦਾ ਫਾਇਦਾ ਚੱਕਿਆ ਵੀ ਜਿਵੇਂ ਤੁਸੀਂ ਦੱਸਿਆ ਤੁਸੀਂ ਇਮੋਸ਼ਨਲ ਹੋ, ਕਿਤੇ ਪਾਪਾ ਨੂੰ ਦੋ ਪੰਪ ਮਾਰ ਕੇ ਕੰਮ ਕਰਾ ਲਈਏ ਜਿਹੜਾ ਮੰਮੀ ਤੋਂ ਨਹੀਂ ਹੋਣਾ?
ਨਹੀਂ, ਐਦਾਂ ਨਹੀਂ। ਐਕਚੁਅਲੀ ਕੀ ਆ, ਮੈਨੂੰ ਐਦਾਂ ਲੱਗਦਾ ਕਿ ਆਪਾਂ ਨਾ ਪੰਜਾਬੀ ਜਵਾਕ, ਆਪਾਂ ਸਾਰੇ ਢੀਠ ਜਵਾਕ ਆ ਸਾਰੇ। ਜੇ ਇੱਕ ਵਾਰੀ ਤੁਹਾਡੇ ਚਾਰ ਕੁ, ਜਿਵੇਂ ਮੇਰੇ ਸਕੂਲ ਬਹੁਤ ਕੁੱਟ ਪਈ ਆ, ਠੀਕ ਹੈ ਜੀ। ਮੈਂ ਸਕੂਲ ਜਾਂਦਾ ਸੀ ਤਾਂ ਮੇਰਾ ਮੈਥ ਵਾਲਾ ਮੈਨੂੰ ਬਹੁਤ ਕੁੱਟਦਾ ਸੀ, ਹਨਾ। ਤੇ ਉਹਨੇ ਤੂਤ ਦੀ ਛਿੱਟੀ ਜਿਹੀ ਰੱਖੀ ਹੋਣੀ, ਉਹਨੇ ਮਾਰਨੀ ਆ। ਮਤਲਬ ਸ਼ੁਰੂ ਸ਼ੁਰੂ ਚ ਮੈਂ ਬੜਾ ਓਏ ਓਏ ਐਂ ਕਰਨਾ, ਹਨਾ। ਬਾਅਦ ਚ ਇਹ ਢੀਠ ਜਿਹੇ ਹੋ ਗਏ, ਸਾਨੂੰ ਪਤਾ ਸੀਗਾ ਵੀ ਇਹ ਛੇ ਕੁ ਮਾਰਦਾ ਟੋਟਲ, ਹਨਾ। ਅਸੀਂ ਗਿਣੀਆਂ ਹੋਈਆਂ ਸੀ ਵੀ ਛੇਵੀਂ ਤੋਂ ਬਾਅਦ ਨਾ ਉਹ ਸਾਈਡਾਂ ਜਿਹੀਆਂ ਤੇ ਮਾਰਨ ਲੱਗ ਜਾਂਦਾ ਸੀ। ਮਤਲਬ ਸਾਨੂੰ ਐਂ ਲੱਗਣ ਲੱਗ ਗਿਆ ਸੀਗਾ ਵੀ ਯਾਰ ਕਿਹੜਾ ਕੰਮ ਕਰੂਗਾ, ਛੇ ਛਿੱਟੀਆਂ ਹੀ ਖਾ ਲਾਂਗੇ, ਹਨਾ, ਵੀ ਇਹ ਜ਼ਿਆਦਾ ਸੌਖਾ ਲੱਗਣ ਲੱਗ ਗਿਆ, ਹਨਾ। ਸੋ ਮੈਨੂੰ ਐਂ ਲੱਗਦਾ ਕਿ ਆਪਾਂ ਨੂੰ ਜਿਹੜਾ ਕੁੱਟ ਆ, ਮੈਨੂੰ ਲੱਗਦਾ ਵੀ ਇਹ ਨਹੀਂ ਗਾ ਕਿ ਇਹ ਤਰੀਕਾ ਐਂਡ ਹੈ। ਮਤਲਬ ਆਪਣਾ ਪਰਪਸ ਕੀ ਹੈ? ਆਪਣਾ ਪਰਪਸ ਜਵਾਕ ਨੂੰ ਸਮਝਾਉਣਾ ਹੈ, ਇਹ ਨਹੀਂ ਕਿ ਉਹਨੂੰ ਡਰਾਉਣਾ ਹੈ ਕਿ ਕੱਲ੍ਹ ਨੂੰ ਕੋਈ ਚੀਜ਼ਾਂ ਹੀ ਲੁਕਾਉਣ ਲੱਗ ਜੇ, ਤੁਹਾਨੂੰ ਝੂਠ ਬੋਲਣ ਲੱਗ ਜੇ ਜਾਂ ਕੁਛ ਇਦਾਂ ਕਰਨ ਲੱਗ ਜੇ। ਸੋ ਫਿਰ ਹੁਣ ਜਿਵੇਂ ਏਕਮ ਛਿੰਦੇ ਹੋਣੀ ਨੇ, ਮੈਂ ਉਹਨਾਂ ਲਈ ਘੂਰ ਵੀ ਦਿੰਦਾ ਨਾ, ਤਾਂ ਉਹ ਸਮਝ ਲਓ ਥੱਪੜਾਂ ਦੇ ਬਰਾਬਰ ਹੋ ਜਾਂਦਾ। ਉਹ ਡਰ ਜਾਂਦੇ ਨੇ, ਉਹਨਾਂ ਨੂੰ ਲੱਗਦਾ ਕਿ ਪਾਪਾ ਨੇ ਅੱਜ ਸਾਨੂੰ ਘੂਰਿਆ ਤੇ ਵੀ ਕੋਈ ਬਹੁਤ ਵੱਡੀ ਗੱਲ ਹੋ ਗਈ, ਵੀ ਅਦਰਵਾਈਜ਼ ਇਹ ਇਦਾਂ ਕਹਿੰਦੇ ਨਹੀਂਗੇ। ਸੋ ਇੱਕ ਹੀ ਗੱਲ ਹੋ ਜਾਂਦੀ ਆ, ਉਹ ਸੇਮ ਹੀ ਆ ਜਾਂਦਾ ਉੱਥੇ, ਛੇ ਛਿੱਟੀਆਂ ਦੇ ਬਰਾਬਰ ਹੋ ਜਾਂਦਾ।